ਵਧੀਕ ਡਿਪਟੀ ਕਮਿਸ਼ਨਰ ਵਿਕਾਸ ਵਰਿੰਦਰਪਾਲ ਸਿੰਘ ਬਾਜਵਾ ਵੱਲੋਂ ਬਿਆਸ ਦਰਿਆ ਦੇ ਵਧੇ ਪਾਣੀ ਕਾਰਨ Bhulath ਦੇ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਕੇ ਰਾਹਤ ਕੰਮਾਂ ਦੀ ਸਮੀਖਿਆ ਕੀਤੀ ਗਈ। ਉਨ੍ਹਾਂ ਮੰਡ ਖੇਤਰ ਦੇ ਪਿੰਡ Mand Kuka, ਮੰਡ ਨੰਗਲ, ਰਾਵਾਂ, ਧੱਕੜਾਂ, ਮੰਡ ਕੁਲਾ ਵਿਖੇ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਨੇ ਰਾਹਤ ਕੇਂਦਰਾਂ ਵਿਖੇ ਲੋਕਾਂ ਲਈ ਸਹਾਇਤਾ ਲਈ ਦਵਾਈਆਂ, ਮੈਡੀਕਲ ਟੀਮਾਂ ਦੀ ਤਾਇਨਾਤੀ, ਸੁੱਕਾ ਰਾਸ਼ਨ, ਪੀਣ ਵਾਲੇ ਪਾਣੀ ਦੀ ਉਪਲਬਧਤਾ ਬਾਰੇ ਜਾਣਕਾਰੀ ਦਿੱਤੀ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਫਲੱਡ ਸੀਜ਼ਨ ਚੱਲ ਰਿਹਾ ਹੈ ਔਰ ਪਿੱਛੋਂ ਪਾਣੀ ਆਉਣ ਕਰਕੇ ਦਰਿਆ ਬਿਆਸ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੋਣ ਕਰਕੇ ਅਸੀਂ, ਮੈਂ ਤੇ ਐਸਡੀਐਮ ਸਾਹਿਬ ਇੱਧਰ ਸਾਰੇ ਜੋ Bhulath ਤਹਿਸੀਲ ਦੇ ਪਿੰਡ ਹੈਗੇ, ਉਹਨਾਂ ਵਿੱਚ ਚੱਕਰ ਲਗਾ ਰਹੇ ਹਾਂ ਔਰ ਜਿੱਥੇ ਜਿੱਥੇ ਕੋਈ ਰਾਸ਼ਨ ਦੀ, ਕਿਤੇ ਤੁਹਾਡੇ ਚਾਰੇ ਦੀ ਲੋੜ ਹੈ, ਪਸ਼ੂ ਚਾਰੇ ਦੀ ਲੋੜ ਹੈ, ਮੈਡੀਕਲ ਟੀਮਾਂ, ਉਹ ਅਸੀਂ ਸਾਰੀਆਂ ਜਿਹੜੀਆਂ ਮੁਹੱਈਆ ਕਰਵਾ ਰਹੇ ਹੈਗੇ ਹਾਂ। ਔਰ ਹੁਣ ਇਹਨਾਂ ਨਾਲ ਜਿਹੜੇ ਪਿੰਡ ਵਾਸੀ ਹੈਗੇ, ਇਹਨਾਂ ਨਾਲ ਮੀਟਿੰਗ ਵੀ ਕੀਤੀ ਗਈ ਹੈ ਔਰ ਉਹਦੇ ਵਿੱਚ ਇਹਨਾਂ ਦੀਆਂ ਜੋ ਮੰਗਾਂ ਸੀਗੀਆਂ, ਉਹ ਅਸੀਂ ਨੋਟ ਕੀਤੀਆਂ ਹੈਗੀਆਂ ਨੇ ਔਰ ਜਿਹੜੀਆਂ ਸਾਡੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਮੰਗਾਂ ਹੈਗੀਆਂ ਨੇ ਪੂਰੀਆਂ ਹੋਣ ਵਾਲੀਆਂ, ਅਸੀਂ ਕਰਵਾਵਾਂਗੇ। ਬਾਕੀ ਕੁਝ ਮੰਗਾਂ ਸੀ ਜਿਹੜੀਆਂ ਅਸੀਂ ਇਹਨਾਂ ਦੀ ਨੋਟ ਕਰ ਲਈਆਂ ਔਰ ਫਲੱਡ ਸੀਜ਼ਨ ਤੋਂ ਬਾਅਦ ਜਿਹੜੇ ਕੋਈ ਕੰਮ ਹੋਣ ਵਾਲੇ ਹੈਗੇ ਨੇ, ਉਹ ਅਸੀਂ ਮਾਨਯੋਗ ਡੀਸੀ ਸਾਹਿਬ ਦੇ ਨੋਟਿਸ ਲਿਆ ਕੇ ਉਹ ਸਰਕਾਰ ਤੱਕ ਪਹੁੰਚਾ ਦਿਆਂਗੇ।
ਜੇ ਗੱਲ ਕਰੀਏ, ਕਦੋਂ ਤੱਕ ਜਿਹੜੇ ਹਾਲਾਤ ਸਥਿਰ ਹੋਣ ਦੀ ਸੰਭਾਵਨਾ?
ਦੇਖੋ, ਇਹ ਸਪਟੈਂਬਰ ਤੱਕ ਚੱਲਦਾ ਹੁੰਦਾ ਫਲੱਡ ਸੀਜ਼ਨ। ਸੋ ਇਹਦੇ ਵਿੱਚ ਜੇ ਪਿੱਛੋਂ ਬਰਸਾਤ ਹੋ ਰਹੀ ਹੈ ਤੇ ਉਹਦੇ ਕਰਕੇ ਪਾਣੀ ਜਿਹੜਾ ਹੈਗਾ ਉਹਦਾ ਪੱਧਰ ਵਧਿਆ। ਪਰ ਇਹ ਵੀ ਹੁਣ ਫਲੱਡ ਸੀਜ਼ਨ ਦੇ ਵਿੱਚ ਕਿਹਾ ਨਹੀਂ ਜਾ ਸਕਦਾ ਕਿ ਕਦੋਂ ਇਹਦਾ ਪਾਣੀ ਦਾ ਘਟੇਗਾ ਜਾਂ ਕੀ ਹੈਗਾ, ਬਟ ਸਾਨੂੰ ਆਸ ਹੈਗੀ ਹੈ ਕਿ ਜਿੱਦਾਂ ਬਰਸਾਤ ਪਿੱਛੇ ਹਟੇਗੀ ਤਾਂ ਉਹਦੇ ਨਾਲ ਜਿਹੜਾ ਹੈਗਾ ਪਾਣੀ ਦਾ ਪੱਧਰ ਨੀਵਾਂ ਹੋਏਗਾ ਔਰ ਰੂਟੀਨ ਵਾਲੇ ਜਿਹੜੇ ਕੰਮਕਾਰ ਹੈਗੇ ਉਹ ਚੱਲ ਪੈਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਵੱਲੋਂ ਟੀਮਾਂ ਆਈਆਂ ਵੀਰ, ਏਡੀਸੀ ਸਾਹਿਬ ਆਏ ਨੇ, ਐਸਡੀਐਮ ਸਾਹਿਬ ਆਏ, ਤਹਿਸੀਲਦਾਰ ਸਾਹਿਬ, ਜਿੰਨਾ ਵੀ ਪ੍ਰਸ਼ਾਸਨ ਆਇਆ ਹੈ, ਧੰਨਵਾਦੀ ਇਹਨਾਂ ਦਾ। ਪਰ ਇਹ ਵੀਰਾਂ ਨੂੰ ਇਹ ਵੀ ਬੇਨਤੀ ਕੀਤੀ, ਜਿਹੜੀ ਅੱਜ ਮੰਗਾਂ ਰੱਖੀਆਂ ਨੇ ਤੇ ਜੇ ਸਾਡੀਆਂ ਮੰਗਾਂ ਪੂਰੀਆਂ ਇਹਨਾਂ ਨੂੰ ਅਸੀਂ ਕਿਹਾ ਕਰੋ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਤੇ ਵੀਰਾਂ ਸਾਰਿਆਂ ਨੂੰ ਮੁਸ਼ਕਲਾਂ ਜਿਹੜੀਆਂ ਹੱਲ ਹੋਈਆਂ ਜਾਣ, ਇੰਨੀ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।